ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਤੇ ਅੱਜ ਦਾ ਬਲੌਗ ਹੈ ਜੀ ਕਬੂਤਰਾਂ ਦੇ ਉੱਤੇ। ਤੇ ਆਪਾਂ ਤਾਂ ਹੁਣੇ ਹੁਣੇ ਆਏ ਆ ਵਿਆਹ ਦੇ ਵਿੱਚੋਂ, ਤੇ ਵਿਆਹ ਦੇ ਵਿੱਚ ਵੀ ਬਹੁਤ ਜਣੇ ਨੇ ਕਿਹਾ ਸੀ ਤੇ ਉਹ ਵੀ ਪੁੱਛਦੇ ਰਹਿੰਦੇ ਆ ਬਹੁਤ ਜਣੇ ਵੀ ਇਹ ਕਬੂਤਰ ਤੁਸੀਂ ਇੰਨੇ ਕਿਉਂ ਰੱਖੇ ਨੇ, ਠੀਕ ਆ, ਸ਼ਰਤਾਂ ਸ਼ੁਰਤਾਂ ਤੇ ਛੱਡਦੇ ਹੋ। ਮੈਂ ਫਿਰ ਉਹਨਾਂ ਨੂੰ ਦੱਸਿਆ ਵੀ ਸ਼ਰਤਾਂ ਵੀ ਤੇ ਵੀ ਛੱਡਦੇ ਆ ਤੇ ਕਈ ਵਾਰੀ ਅਸੀਂ ਬੱਚੇ ਕਢਾ ਕੇ ਵੀ ਵੇਚ ਦਿੰਦੇ ਆ। ਸੋ ਬੱਚੇ ਕਢਾ ਕੇ ਵੇਚਣ ਵਾਲਾ ਬਿਜ਼ਨਸ ਜਿਹੜਾ ਉਹਦਾ ਬਾਹਲੇ ਜਣਿਆਂ ਨੂੰ ਵਧੀਆ ਲੱਗਿਆ ਤੇ ਮੈਂ ਕਿਹਾ ਫਿਰ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ ਨਾ ਵੀ ਉਹ ਕਿਵੇਂ ਹੁੰਦਾ ਤੇ ਕਿਵੇਂ ਚੱਲਦਾ। ਸੋ ਸਭ ਤੋਂ ਪਹਿਲਾਂ ਨਾ ਅਸੀਂ ਲਏ ਸੀਗੇ ਮਤਲਬ ਵੱਡੇ ਕਬੂਤਰ, ਤੁਹਾਨੂੰ ਦਿਖਾਉਣਾ ਮੈਂ। ਇਹ ਨੇ ਜੀ ਸਾਡੇ ਸਾਰੇ ਵੱਡੇ ਕਬੂਤਰ, ਮਤਲਬ ਜਿਹੜੇ ਮਾਂ ਪਿਓ ਨੇ ਵੱਡੇ ਕਬੂਤਰ, ਜਮਾਂ ਵੱਡੇ ਕਬੂਤਰ ਨੇ ਇਹ, ਜਿਨ੍ਹਾਂ ਤੋਂ ਅਸੀਂ ਬੱਚੇ ਤਿਆਰ ਕਰਦੇ ਹਾਂ, ਠੀਕ ਹੈ। ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਬੂਤਰ ਨੇ ਜਿਹੜੇ ਉਹ ਮਤਲਬ ਸ਼ਰਤਾਂ ਜਿੱਤੇ ਹੋਏ ਨੇ ਤੇ ਉਹ ਮੁੱਲ ਖਰੀਦੇ ਹੋਏ ਨੇ, ਕਿਉਂਕਿ ਅਸੀਂ ਆਪ ਤਾਂ ਇੱਕ ਅੱਧੀ ਸ਼ਰਤ ਜਿੱਤੇ ਹਾਂ ਮਸਾਂ, ਤੇ ਇਹ ਬਾਕੀ ਸਾਰੇ ਖਰੀਦੇ ਹੋਏ ਨੇ, ਕੋਈ ਦਸ ਹਜ਼ਾਰ ਦਾ, ਕੋਈ ਵੀਹ ਹਜ਼ਾਰ ਦਾ, ਕੋਈ ਕਿੰਨੇ ਦਾ, ਕੋਈ ਕਿੰਨੇ ਦਾ, ਮਤਲਬ ਵਿੱਚ ਇੱਕ ਅੱਧਾ ਲੱਖ ਰੁਪਏ ਦਾ ਵੀ ਹੈਗਾ ਹੈਗਾ। ਸੋ ਇਹ ਡੈਡੀ ਨੇ ਸ਼ੌਂਕ ਵੇਲੇ, ਉਦੋਂ ਸ਼ੌਂਕ ਸੀਗਾ ਡੈਡੀ ਨੂੰ, ਉਦੋਂ ਖਰੀਦੇ ਸੀ ਨਾ, ਤੇ ਸ਼ਰਤਾਂ 'ਤੇ ਵੀ ਛੱਡਦਾ ਹੁੰਦਾ ਪਰ ਹਾਰ ਕੇ ਆਉਂਦਾ ਜ਼ਿਆਦਾਤਰ ਤਾਂ, ਤੇ ਇੱਕ ਅੱਧੀ ਜਿੱਤੀ ਹੈਗੀ ਕੁਛ ਕੁ ਨੇ। ਮਤਲਬ ਜਿਹੜੇ ਉਹ ਇਹ ਕਬੂਤਰ ਨੇ ਇਹਨਾਂ ਨੇ ਜ਼ਰੂਰ ਸ਼ਰਤਾਂ ਜਿੱਤੀਆਂ ਹੋਈਆਂ ਗੀਆਂ। ਤੇ ਇਹ ਆਪਾਂ ਇਹਨਾਂ ਤੋਂ ਬੱਚੇ ਕਢਾਉਣੇ ਆ ਸੱਠ ਸੱਤਰ ਦਿਨਾਂ ਦੇ ਵਿੱਚ ਨਾ, ਇਹ ਦੋ ਬੱਚੇ ਤਿਆਰ ਕਰ ਲੈਂਦੇ ਕਬੂਤਰ, ਜੋੜੀਆਂ ਨੇ ਮਤਲਬ ਸਾਰੀਆਂ ਵਧੀਆ ਵਧੀਆ ਕਬੂਤਰ, ਤੇ ਇਹ ਸੱਠ ਸੱਤਰ ਦਿਨਾਂ ਦੇ ਵਿੱਚ ਦੋ ਬੱਚੇ ਤਿਆਰ ਕਰ ਦਿੰਦੇ ਨੇ ਤੇ ਉਹ ਸਾਰੇ ਬੱਚੇ ਆਪਾਂ ਲਿਜਾ ਲੈ ਜਾਂਦੇ ਹਾਂ ਪਰਾਂ ਵਾਲੇ ਖੁੱਡੇ 'ਚ, ਉਹ ਤੁਹਾਨੂੰ ਦਿਖਾਵਾਂਗੇ। ਤੇ ਇਹਨਾਂ ਦਾ ਬਸ ਇਹੀ ਕੰਮ ਆ ਵੀ ਬੱਚੇ ਤਿਆਰ ਕਰਨੇ ਇਹਨਾਂ ਤੋਂ ਆਪਾਂ। ਇਹ ਹੈਗੀਆਂ ਨੇ ਘੱਟੋ ਘੱਟ ਮੇਰੇ ਹਿਸਾਬ ਨਾਲ ਹੋਣਗੀਆਂ ਇਹ ਪੈਂਤੀ ਚਾਲੀ ਜੋੜੀਆਂ ਹੋਣਗੀਆਂ ਇਹ। ਤੇ ਇਹਨਾਂ ਦੇ ਵਿੱਚੋਂ ਕੁਛ ਕੁ ਯਾਰ ਦੋਸਤਾਂ ਦੇ ਵੀ ਨੇ ਡੈਡੀ ਦੇ, ਤੇ ਉਹ ਮਤਲਬ ਲਏ ਹੋਏ ਆ ਉਹਨਾਂ ਤੋਂ ਬੱਚੇ ਕਢਾਉਣ ਵਾਸਤੇ। ਤੇ ਆਪਾਂ ਹੁਣ ਤੁਹਾਨੂੰ ਉੱਧਰਲੇ ਖੁੱਡੇ 'ਚ ਲੈ ਕੇ ਚੱਲਦੇ ਹਾਂ ਵੀ ਵਿਕਦੇ ਕਿਵੇਂ। ਇੱਕ ਇਹ ਕਬੂਤਰ ਆਪਾਂ ਰੱਖੇ ਤਾਂ ਹੋਏ ਨੇ, ਪਰ ਇਹਨਾਂ ਦਾ ਚੋਰੀ ਹੋਣ ਦਾ ਬਹੁਤ ਜ਼ਿਆਦਾ ਡਰ ਆ। ਸਾਡੇ ਬਹੁਤ ਵਾਰੀ ਹੋ ਵੀ ਗਏ, ਮਤਲਬ ਜ਼ਿਆਦਾ ਇਕੱਠੇ ਨਹੀਂ ਚੋਰੀ ਹੋਏ, ਥੋੜ੍ਹੇ ਥੋੜ੍ਹੇ ਕਰਕੇ ਹੋ ਜਾਂਦੇ ਨੇ। ਕਈ ਵਾਰ ਨਾ ਅਸੀਂ ਨਹੀਂ ਹੁੰਦੇ ਘਰੇ, ਬੁੜੀਆਂ ਨੂੰ ਆਪਾਂ ਨੂੰ ਕੀ ਪਤਾ ਹੁੰਦਾ ਵਿਚਾਰੀਆਂ ਨੂੰ ਨਾ, ਆ ਕੇ ਖੁੱਡਾ ਖੱਡਾ ਖੋਲ੍ਹ ਕੇ ਫਰੋਲਣ ਲੱਗ ਜਾਂਦੇ ਨੇ, ਤੇ ਫਰੋਲਣ ਲੱਗੇ ਤੇ ਤੇਜ਼ ਹੁੰਦੇ ਨੇ ਬਹੁਤ ਚੋਰ। ਸਾਡੇ ਪਿੰਡ ਦਾ ਹੈਗਾ ਇੱਕ ਚੋਰ, ਤੇ ਉਹ ਨਾ ਕੀ ਕਰਦੇ ਨੇ, ਕਬੂਤਰ ਤਾਂ ਐਡਾ ਕੁ ਹੁੰਦਾ ਤੁਹਾਨੂੰ ਪਤਾ, ਫੜ ਕੇ ਕੱਛ 'ਚ ਲੈ ਕੇ ਪਾ ਕੇ ਪਾਰ ਜਾਂਦੇ ਨੇ ਤੇ ਕਹਿ ਜਾਂਦੇ ਨੇ ਵੀ ਫੇਰ ਮਿਲ ਜਾਂਗੇ ਡੈਡੀ ਨੂੰ। ਸੋ ਐਂ ਕਰਕੇ ਚੋਰੀ ਕਰਕੇ ਲੈ ਜਾਂਦੇ ਨੇ। ਬਹੁਤ ਔਖਾ ਕੰਮ ਆ ਚੋਰਾਂ ਤੋਂ ਕਹਿੰਦੇ ਬਚਾਉਣਾ, ਬਹੁਤ ਨਜਾਇਜ਼ ਔਖਾ, ਪਤਾ ਹੀ ਨਹੀਂ ਲੱਗਦਾ ਕਿਹੜਾ ਕਦੋਂ ਲੈ ਜੇ। ਰਾਤ ਨੂੰ ਵੀ ਲੈ ਜਾਂਦੇ, ਲੋਕਾਂ ਦੇ ਖੁੱਡੇ ਪੱਟੇ ਹੁੰਦੇ ਆ ਕਈ ਵਾਰੀ, ਬਹੁਤ ਲੋਕਾਂ ਦੇ ਖੁੱਡੇ ਪੱਟੇ ਨੇ। ਤੇ ਆਹ ਹੁਣ ਵੀ ਇਹਨਾਂ ਦੇ ਵਿੱਚ ਨਾ ਉਹ ਖੁੱਡੇ ਕਬੂਤਰਾਂ ਵਾਲੇ ਖੁੱਡੇ 'ਚ ਬਾਈ ਛੱਡ ਕੇ ਗਿਆ ਸੀਗਾ ਖਿਆਲੇ ਤੋਂ, ਸੋ ਉਹਦੇ ਖੁੱਡਾ ਪੱਟ ਕੇ ਲੈ ਗਏ ਪਿੰਡ ਦੇ ਦੋ ਤਿੰਨ ਜਣੇ, ਤੇ ਉਹਨੇ ਕੇਸ ਕੂਸ ਵੀ ਕੀਤਾ, ਤੁਹਾਨੂੰ ਪਤਾ ਕਿੱਥੇ ਸੁਣਦੇ ਆ। ਤੇ ਇਹ ਹੈਗੇ ਜੀ ਪੱਠੇ, ਇਹ ਸਾਰੇ ਪੱਠੇ ਨੇ ਜਿੰਨੇ ਵੀ ਇਹਦੇ ਵਿੱਚ ਹੈਗੇ ਨੇ, ਦੇਖ ਸਕਦੇ ਹੋ ਤੁਸੀਂ। ਸੋ ਇਹ ਪੱਠੇ ਵਿਕਦੇ ਕਿਵੇਂ ਨੇ ਇਹ ਬਈ? ਹੁਣ ਅੱਗੇ ਆਉਣਗੀਆਂ ਸ਼ਰਤਾਂ, ਤੇ ਸ਼ਰਤਾਂ ਆਉਣਗੀਆਂ ਜਦੋਂ ਬਾਜ਼ੀਆਂ ਲੱਗਦੀਆਂ, ਤੇ ਜਿਨ੍ਹਾਂ ਨੂੰ ਨਹੀਂ ਪਤਾ ਹੁਣ ਉਹਨਾਂ ਦਾ ਕੀ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਪਤਾ। ਤੇ ਬਾਜ਼ੀਆਂ ਲੱਗਣੀਆਂ ਕਬੂਤਰਾਂ ਦੀਆਂ, ਕਬੂਤਰ ਉਡਾਏ ਜਾਣਗੇ ਪਿੰਡ ਦੇ ਵਿੱਚ, ਠੀਕ ਆ। ਤੇ ਇਨਾਮ ਵੀ ਰੱਖਿਆ ਜਾਂਦਾ ਤੇ ਐਂਟਰੀ ਫੀਸ ਵੀ ਰੱਖੀ ਜਾਂਦੀ ਆ, ਤੇ ਪੰਜ ਸੌ ਐਂਟਰੀ ਫੀਸ ਰੱਖੀ ਜਾਂਦੀ ਆ ਤਾਂ ਚਾਲੀ ਪੰਜਾਹ ਹਜ਼ਾਰ ਰੁਪਈਆ ਇਨਾਮ ਹੁੰਦਾ। ਲੱਖਾਂ 'ਚ ਵੀ ਹੁੰਦੇ ਨੇ, ਫੋਰ ਟਰੈਕਟਰ ਹੁੰਦੇ ਨੇ, ਬਹੁਤ ਵੱਡੇ ਵੱਡੇ ਇਨਾਮ ਹੁੰਦੇ ਨੇ ਵਿੱਚ ਕਈ ਪਿੰਡਾਂ 'ਚ। ਤੇ ਇਹ ਸਾਰੇ ਕਬੂਤਰ ਕੁਛ ਤਾਂ ਉਡਾਏ ਜਾਣਗੇ ਸ਼ਰਤਾਂ 'ਤੇ, ਕੁਛ ਤਾਂ ਅਸੀਂ ਅੱਧ 'ਤੇ ਉਡਾ ਦਿੰਦੇ ਹੁੰਦੇ ਹਾਂ। ਮਤਲਬ ਜਿਹੜੇ ਵਧੀਆ ਜਾਣਕਾਰ ਨੇ ਕਬੂਤਰਾਂ ਦੇ, ਜਿਨ੍ਹਾਂ ਨੂੰ ਪਾਣੀ ਪੂਣੀ ਦਾ ਪਤਾ ਗਾ, ਉਹ ਲੈ ਜਾਂਦੇ ਨੇ ਸਾਥੋਂ, ਆਪਦੇ ਨਾਂ 'ਤੇ ਛੱਡ ਲੈਂਦੇ ਨੇ, ਤੇ ਆਪਾਂ ਨੂੰ ਮਤਲਬ ਜਿੱਤ ਜਾਣ ਤਾਂ ਪੈਸੇ ਵੀ ਦੇ ਦਿੰਦੇ ਨੇ ਥੋੜ੍ਹੇ ਬਹੁਤ, ਤੇ ਬੱਚੇ ਆਪਣੇ ਮੋੜ ਜਾਂਦੇ ਨੇ। ਬਹੁਤ ਨਜਾਇਜ਼ ਛੱਡਦੇ ਹਾਂ ਅਸੀਂ। ਤੇ ਕੁਛ ਇਹ ਪੱਠੇ ਜਿਹੜੇ ਹੁੰਦੇ ਨੇ ਇਹਨਾਂ 'ਚੋਂ ਵਧੀਆ ਵਧੀਆ ਉਹ ਆਪਦਾ ਛਾਂਟ ਕੇ ਅਸੀਂ ਪਰਾਂ ਕਰ ਲੈਂਦੇ ਹਾਂ, ਠੀਕ ਆ। ਤੇ ਮਤਲਬ ਆਪਦੇ ਉੱਧਰਲੇ ਖੁੱਡੇ 'ਚ ਹੀ ਲੈ ਜਾਂਦੇ ਹਾਂ। ਤੇ ਜਿਹੜੇ ਪੱਠੇ ਦੂਜੇ ਸਾਰੇ ਹੋਏ ਨੇ ਇਹਨਾਂ ਦੇ ਵਿੱਚ ਵਿਕਦੇ ਨੇ, ਇਹ ਰਾਜਸਥਾਨ, ਐਮ ਪੀ ਕਣੀ ਉੱਧਰੋਂ ਆਉਂਦੇ ਨੇ ਵਧੀਆ ਵੱਡੇ ਬੰਦੇ, ਤੇ ਇਹ ਪੱਠੇ ਲੈ ਜਾਂਦੇ ਨੇ, ਮਤਲਬ ਇਕੱਠੇ ਹਜ਼ਾਰ ਹਜ਼ਾਰ ਰੁਪਏ ਦਾ ਪੀਸ, ਤੇ ਐਂ ਕਰਕੇ ਲੈ ਜਾਂਦੇ ਨੇ। ਇਹ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਮਤਲਬ ਲੈ ਜਾਂਦੇ ਨੇ। ਕੇਰਾਂ ਲੈ ਕੇ ਗਏ ਸੀ ਵੀਹ ਹਜ਼ਾਰ ਦੇ ਵੀਹ ਜੋੜੇ, ਮਤਲਬ ਵੀਹ ਕਬੂਤਰ, ਤੇ ਕੇਰਾਂ ਲੈ ਕੇ ਗਏ ਸੀ ਮੈਨੂੰ ਲੱਗਦਾ ਸੱਠ ਸੱਤਰ ਹਜ਼ਾਰ ਦੇ ਲੈ ਗਏ ਸੀ, ਉਹ ਇਕੱਠੇ ਲੈ ਕੇ ਗਏ ਸੀ। ਬਹੁਤ ਸਾਲ, ਦੋ ਤਿੰਨ ਸਾਲਾਂ ਦੀ ਪਹਿਲਾਂ ਦੀ ਗੱਲ ਆ, ਲੋਕਡਾਊਨ ਤੋਂ ਬਾਅਦ ਦੀ ਗੱਲ ਆ ਮਤਲਬ। ਤੇ ਇਹ ਐਂ ਕਰਕੇ ਵਿਕ ਜਾਂਦੇ ਨੇ। ਤੇ ਵਿੱਚ ਪਿੰਡ ਆਪਣੇ ਸ਼ਹਿਰਾਂ ਦੇ ਵਿੱਚ ਹਨਾ, ਉਹ ਜਿਹੜੇ ਦੂਜੇ ਵੇਚਦੇ ਉਹ ਲੱਕੇ ਕਬੂਤਰ ਹੁੰਦੇ, ਉਹ ਉੱਡਦੇ ਨਹੀਂ ਹੁੰਦੇ ਬਾਹਲਾ ਚਿਰ, ਜਿੱਥੇ ਛੱਡ ਤੇ ਉਹ ਉੱਥੇ ਹੀ ਛੱਡ ਦਿੰਦੇ, ਉੱਡ ਕੇ ਬਹਿ ਜਾਂਦੇ ਨੇ। ਜਿਵੇਂ ਉਰੋਂ ਛੱਡੇ, ਉੱਡ ਕੇ ਉਹ ਕੋਠੇ 'ਤੇ ਬਹਿ ਗਏ, ਕੋਠੇ 'ਚੋਂ ਵਿਹੜੇ 'ਚ ਬਹਿ ਗਏ, ਬਾਹਰ ਉਹ ਤੁਹਾਨੂੰ ਪਤਾ ਵਿਕ ਮਿਲ ਜਾਂਦੇ ਨੇ, ਉਹਦਾ ਤਿੰਨ ਚਾਰ ਸੌ ਦਾ ਕਬੂਤਰ ਮਿਲ ਜਾਂਦਾ, ਜੋੜੀ ਪੰਜ ਸੌ ਦੀ ਛੇ ਸੌ ਦੀ ਮਿਲ ਜਾਂਦੀ ਆ, ਤੇ ਉਹ ਐਂ ਮਿਲ ਜਾਂਦੇ ਨੇ। ਤੇ ਲਓ ਜੀ, ਹੁਣ ਇਹ ਜਿਹੜੇ ਸਵਾਲ ਕਰਦੇ ਨੇ ਨਾ, ਉਹਨਾਂ ਨੂੰ ਆਪਾਂ ਆਨਸਰ ਉਹਨਾਂ ਦਾ ਦੇ ਦਿੱਤਾ ਵੀ ਇਹ ਇਕੱਲਾ ਬਿੱਠਾਂ ਦਾ ਘਰ ਨਹੀਂ ਹੈਗਾ, ਇਹਨੂੰ ਬਿਜ਼ਨਸ ਵੀ ਬਣਾ ਸਕਦੇ ਹੋ। ਤੇ ਸ਼ੌਂਕ ਤਾਂ ਹੈਗਾ ਹੀ ਹੈਗਾ, ਸ਼ੌਂਕ ਤਾਂ ਪਹਿਲੇ ਨੰਬਰ 'ਤੇ ਹੁੰਦਾ ਹਰੇਕ ਬੰਦੇ ਦਾ, ਤੇ ਵੇਚਣ ਵੂਚਣ ਵਾਲਾ ਕੰਮ ਤਾਂ ਬਾਅਦ 'ਚ ਹੀ ਕਰਦੇ ਹੁੰਦੇ ਨੇ, ਤੇ ਪਹਿਲੇ ਨੰਬਰ 'ਤੇ ਤਾਂ ਸ਼ੌਂਕ ਹੀ ਹੁੰਦਾ। ਸੋ ਇਹ ਵੀਡੀਓ ਬਣਾ ਕੇ ਆਪਾਂ ਪਾ ਤਾਂ ਰਹੇ ਹਾਂ, ਪਰ ਮੈਨੂੰ ਡਰ ਜਿਹਾ ਵੀ ਲੱਗ ਰਿਹਾ ਵੀ ਪੱਟਿਆ ਲਓ ਖੁੱਡਾ ਇੱਕ ਅੱਧੇ ਚੋਰ ਨੇ, ਹਨਾ। ਜਿਹਨੂੰ ਦਾ ਤਜਰਬਾ ਮਤਲਬ ਪਤਾ ਕਬੂਤਰਾਂ ਬਾਰੇ, ਉਹ ਬੰਦਾ ਵੀਡੀਓ ਦੇਖ ਕੇ ਪਤਾ ਲਾ ਲੂਗਾ ਵੀ ਕਿਹੜੇ ਕਿਹੜੇ ਕਬੂਤਰ ਕੰਮ ਦੇ ਨੇ। ਸੋ ਵੈਸੇ ਤਾਂ ਬੰਦੂਕ ਹੈਗੀ ਆਪਣੇ ਕੋਲੇ, ਚੋਰੀ ਐ ਹੋਣ ਵੀ ਨਹੀਂ ਦਿੰਦੇ, ਪਰ ਕੁਦਰਤੀ ਯਾਰ ਕੀ ਪਤਾ ਲੱਗਦਾ ਹਨਾ ਚੋਰਾਂ ਦਾ, ਚੋਰ ਬਹੁਤ ਉਤਲੇ ਲੈਵਲ ਦੇ ਹੁੰਦੇ ਨੇ। ਸੋ ਉਹਨਾਂ ਤੋਂ ਬਚਾ ਕੇ ਆਪਣੀ ਵੀਡੀਓ ਬਾਕੀ ਬੰਦਿਆਂ ਨੂੰ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਕਬੂਤਰ ਰੱਖਣਾ ਚਾਹੁੰਦੇ ਨੇ ਤੇ ਕਬੂਤਰਾਂ ਦਾ ਸ਼ੌਂਕ ਆ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰ ਦਿਓ।